ਸਿੱਖਾਂ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਇੱਕ ਬੜਾ ਵੱਡਾ ਭਰਮ ਫੈਲਾਇਆ ਜਾਂਦਾ ਹੈ ਕਿ ਜਿਹੜਾ ਬੀਜੇਪੀ ਹੈ ਤੇ ਜਿਹੜੀ ਆਰਐਸਐਸ ਹੈ, ਉਹ ਸਿੱਖਾਂ ਦੀ ਦੁਸ਼ਮਣ ਜਮਾਤ ਹੈ। ਤਾਂ ਬੜਾ ਬੇਹੱਦ ਅਫਸੋਸ ਹੈ ਮੈਨੂੰ ਇਸ ਗੱਲ ਦਾ ਕਿ ਕਿਸ ਤਰੀਕੇ ਨਾਲ ਆਪਾਂ ਬਿਨਾਂ ਮਤਲਬ ਤੋਂ ਬੀਜੇਪੀ ਨੂੰ ਟਾਰਗੇਟ ਕਰ ਰਹੇ ਹਾਂ ਕਿ ਤੇ ਉਹਨੂੰ ਇੱਥੋਂ ਤੱਕ ਕਹਿ ਰਹੇ ਹਾਂ ਕਿ ਉਹ ਸਿੱਖਾਂ ਦੀ ਦੁਸ਼ਮਣ ਜਮਾਤ ਹੈ। ਹਾਲਾਂਕਿ ਬਹੁਤ ਸਾਰੇ ਕੰਮ ਪਿਛਲੇ ਗਿਆਰਾਂ ਸਾਲਾਂ ਦੇ ਵਿੱਚ, ਜਦੋਂ ਦੀ ਕੇਂਦਰ ਦੇ ਵਿੱਚ ਸਰਕਾਰ ਆਈ ਹੈ, ਉਹਦੇ ਵੱਲੋਂ ਕੀਤੇ ਗਏ ਆ, ਪਰ ਸੌ ਸਾਲ ਹੋ ਗਏ ਆਰਐਸਐਸ ਨੂੰ ਬਣੀ ਨੂੰ, ਕਰੀਬ ਪੰਤਾਲੀ ਸਾਲ ਹੋ ਗਏ ਭਾਰਤੀ ਜਨਤਾ ਪਾਰਟੀ ਨੂੰ ਬਣੀ ਨੂੰ, ਤੇ ਕੋਈ ਇੱਕ ਬੰਦਾ ਸਾਬਤ ਕਰ ਸਕਦਾ ਹੈ ਕਿ ਕੋਈ ਸਿੱਖ ਦੀ ਕਿਸੇ ਨੇ ਧਰਮ ਪਰਿਵਰਤਨ ਕਰਾ ਕੇ ਕਿਸੇ ਨੂੰ ਹਿੰਦੂ ਬਣਾਤਾ ਹੋਵੇ, ਕਿਸੇ ਹੋਰ ਧਰਮ ਦੇ ਵਿੱਚ ਲੈ ਗਏ ਹੋਣ ਬੀਜੇਪੀ ਵਾਲੇ, ਆਰਐਸਐਸ ਵਾਲੇ, ਕੋਈ ਸਾਬਤ ਕਰ ਸਕਦਾ ਹੈ? ਪਰ ਅੱਜ ਜਿਹੜੀਆਂ ਸਰਕਾਰਾਂ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ, ਇੱਕ ਜਾਂ ਦੋ ਨਹੀਂ ਜਾਂ ਦਸ ਨਹੀਂ ਜਾਂ ਸੈਂਕੜੇ ਨਹੀਂ, ਬਲਕਿ ਲੱਖਾਂ ਲੋਕਾਂ ਦਾ ਧਰਮ ਪਰਿਵਰਤਨ ਕੀਤਾ ਜਾ ਰਿਹਾ ਤੇ ਸਰਕਾਰਾਂ ਮੂਕ ਦਰਸ਼ਕ ਬਣ ਕੇ ਦੇਖ ਰਹੀਆਂ ਨੇ, ਕੋਈ ਕਾਰਵਾਈ ਨਹੀਂ ਹੋ ਰਹੀ। ਲਗਾਤਾਰ ਕਿਸੇ ਨੂੰ ਪੈਸੇ ਦਾ ਲਾਲਚ ਦੇ ਕੇ, ਕਿਸੇ ਨੂੰ ਕਿਸੇ ਤਰੀਕੇ ਦੇ ਨਾਲ, ਕਿਸੇ ਦੀ ਬਿਮਾਰੀ ਠੀਕ ਕਰਨ ਦੇ ਬਹਾਨੇ, ਕੋਈ ਡਰਾਮੇ ਰਚ ਕੇ ਲਗਾਤਾਰ ਧਰਮ ਪਰਿਵਰਤਨ ਪੰਜਾਬ ਦੇ ਵਿੱਚ ਸਿੱਖਾਂ ਦਾ, ਖਾਸ ਕਰਕੇ ਗਰੀਬ ਪਰਿਵਾਰਾਂ ਦਾ ਕੀਤਾ ਜਾ ਰਿਹਾ। ਤੇ ਦੋਸ਼ ਫਿਰ ਵੀ ਕਿਤੇ ਕੋਈ ਬੀਜੇਪੀ ਦੀ ਗੱਲ ਹੋ ਜੇ ਤਾਂ ਨਾਲ ਦੀ ਨਾਲ ਇਹ ਕਿਹਾ ਜਾਂਦਾ, ਇਹ ਤਾਂ ਜੀ ਸਿੱਖਾਂ ਦੀ ਦੁਸ਼ਮਣ ਜਮਾਤ ਹੈ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਅੱਜ ਤੱਕ, ਆਜ਼ਾਦੀ ਤੋਂ ਬਾਅਦ ਸਭ ਤੋਂ ਵੱਧ ਕੰਮ ਅਗਰ ਕਿਸੇ ਨੇ ਸਿੱਖਾਂ ਪ੍ਰਤੀ ਕੀਤੇ ਆ ਜਾਂ ਸਭ ਤੋਂ ਵੱਧ ਸ਼ਰਧਾ ਅਗਰ ਕੋਈ ਸਿੱਖਾਂ ਪ੍ਰਤੀ ਰੱਖਦਾ ਹੈ, ਤਾਂ ਉਹ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ। ਬਹੁਤ ਸਾਰੇ ਕੰਮ ਸਿੱਖਾਂ ਪ੍ਰਤੀ ਕੀਤੇ ਗਏ ਆ ਜਿਨ੍ਹਾਂ ਦਾ ਜ਼ਿਕਰ ਬਾਰ-ਬਾਰ ਹੁੰਦਾ ਹੈ, ਚਾਹੇ ਕਰਤਾਰਪੁਰ ਸਾਹਿਬ ਕੋਰੀਡੋਰ ਦੀ ਗੱਲ ਹੋ ਜੇ, ਚਾਹੇ ਰੋਪਵੇ ਜਿਹੜਾ ਹੇਮਕੁੰਟ ਸਾਹਿਬ ਬਣ ਰਿਹਾ ਉਹਦੀ ਗੱਲ ਹੋ ਜੇ, ਜਾਂ ਜਿਹੜਾ ਜਿੱਥੋਂ ਸ਼ਹਾਦਤ ਦੇ ਹੁਕਮ ਸੁਣਾਏ ਗਏ ਸੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ, ਨੌਵੇਂ ਪਾਤਸ਼ਾਹ ਦੇ, ਉੱਥੇ ਉਹਨਾਂ ਦਾ ਚਾਰ ਸੌ ਸਾਲਾ ਮਨਾਉਣਾ, ਜਾਂ ਹੋਰ ਬਹੁਤ ਸਾਰੇ ਕੰਮ, ਚਾਹੇ ਟੈਕਸ ਹਟਾਉਣ ਦੀ ਗੱਲ ਕਰ ਲਈਏ ਲੰਗਰ ਤੋਂ, ਜਾਂ ਸਿੱਖਾਂ ਪ੍ਰਤੀ ਜੋ ਸਿੱਖ ਨੇ ਜਾਂ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੇ, ਉਹ ਬਾਹਰਲੇ ਮੁਲਕਾਂ ਦੇ ਵਿੱਚੋਂ ਬੇਹੱਦ ਮਾੜੀ ਸਥਿਤੀ ਦੇ ਵਿੱਚ ਵੀ ਬੜੇ ਸਤਿਕਾਰ ਸਹਿਤ ਪੰਜਾਬ ਦੇ ਵਿੱਚ ਲੈ ਕੇ ਆਉਣਾ ਗੱਲ ਕਰ ਲਈਏ, ਜਾਂ ਸਿੱਖਾਂ ਦੇ ਨਾਲ ਮਿਲਣਾ ਓਪਨਲੀ, ਉਹਨਾਂ ਦੀ ਕੋਈ ਚੈਕਿੰਗ ਨਾ ਹੋਣੀ, ਸਿੱਖੀ ਪ੍ਰਤੀ ਸ਼ਰਧਾ, ਜਾ ਕੇ ਲੰਗਰ ਦੀ ਸੇਵਾ ਕਰਨੀ, ਬਰਤਨ ਮਾਂਜਣ ਦੀ ਸੇਵਾ ਕਰਨੀ ਪ੍ਰਧਾਨ ਮੰਤਰੀ ਵੱਲੋਂ, ਅੱਜ ਤੋਂ ਪਹਿਲਾਂ ਕਦੇ ਦੇਖਿਆ ਨਹੀਂ ਗਿਆ। ਬੇਸ਼ੱਕ ਪੰਜਾਬ ਦੇ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਰਹੇ ਆ, ਪਰ ਜਿੰਨੇ ਸਿੱਖਾਂ ਲਈ ਕੰਮ ਨਰਿੰਦਰ ਮੋਦੀ ਜਾਂ ਬੀਜੇਪੀ ਦੀ ਸਰਕਾਰ ਨੇ ਕੀਤੇ, ਕਿਸੇ ਨੇ ਨਹੀਂ ਕੀਤੇ। ਤਾਂ ਇਸ ਭਰਮ ਦੇ ਵਿੱਚੋਂ ਪੰਜਾਬ ਦੇ ਲੋਕਾਂ ਨੂੰ, ਸਿੱਖਾਂ ਨੂੰ ਨਿਕਲਣ ਦੀ ਲੋੜ ਹੈ। ਤੇ ਸਿਰਫ ਇਹੀ ਕਹਿ ਦੇਣਾ, ਕੋਈ ਉਹਦਾ ਸਬੂਤ ਨਾ ਪੇਸ਼ ਕਰਨਾ, ਫਿਰ ਕਹਿ ਦਿੱਤਾ ਜਾਂਦਾ ਜੀ ਚੁਰਾਸੀ ਦੇ ਵਿੱਚ ਅਖੇ ਜੀ ਬੜਾ ਪ੍ਰੈਸ਼ਰ ਦੇ ਨਾਲ ਪ੍ਰੈਸ਼ਰ ਕ੍ਰੀਏਟ ਕੀਤਾ ਬੀਜੇਪੀ ਨੇ, ਤਾਂ ਕਰਕੇ ਸਰਕਾਰ ਨੇ ਹਰਮੰਦਰ ਸਾਹਿਬ ਦੇ ਉੱਪਰ ਅਟੈਕ ਕਰ ਦਿੱਤਾ। ਸਿਰਫ ਔਰ ਸਿਰਫ ਦੋ ਐਮਪੀ ਸੀਗੇ ਉਸ ਟਾਈਮ ਬੀਜੇਪੀ ਦੇ ਉੱਤੇ, ਦੋ ਐਮਪੀ ਸੀਗੇ ਬੀਜੇਪੀ ਦੇ ਕੋਲ ਉਸ ਟਾਈਮ ਦੇ ਵਿੱਚ ਚੁਰਾਸੀ ਦੇ ਵਿੱਚ, ਤੇ ਕਾਂਗਰਸ ਦੀ ਸਰਕਾਰ ਕੋਲ ਚਾਰ ਸੌ ਪਲੱਸ ਐਮਪੀ ਸੀਗੇ। ਤੇ ਕੀ ਦੋ ਐਮਪੀ ਇਹੋ ਜਿਹੀ ਸਰਕਾਰ, ਨਿਕੰਮੀ ਸਰਕਾਰ, ਇਹੋ ਜਿਹੀ ਸਰਕਾਰ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਅਗਰ ਦੋ ਸਰਕਾਰ ਦੋ ਐਮਪੀਆਂ ਦੇ ਜ਼ਰੀਏ ਉਹਨਾਂ ਦੇ ਉੱਪਰ ਪ੍ਰੈਸ਼ਰ ਬਣਾ ਦਿੱਤਾ ਜਾਂਦਾ ਕਿ ਤੁਸੀਂ ਕਿਸੇ ਕਮਿਊਨਿਟੀ ਦੀ ਜਿਹਨੇ ਸਭ ਤੋਂ ਵੱਧ ਸ਼ਹਾਦਤਾਂ ਦੇਸ਼ ਪ੍ਰਤੀ ਦਿੱਤੀਆਂ, ਤੁਸੀਂ ਉਹਨਾਂ ਦੇ ਸਭ ਤੋਂ ਵੱਡੇ ਧਾਰਮਿਕ ਸਥਾਨ ਦੇ ਉੱਤੇ ਅਟੈਕ ਕਰ ਦਿਓ? ਮੂਰਖ ਬਣਾਉਣ ਦੀਆਂ ਗੱਲਾਂ ਨੇ ਇਹੋ ਜਿਹੀਆਂ ਗੱਲਾਂ ਦਾ ਭਰਮ ਫੈਲਾਉਣਾ। ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਆ ਨਾ ਜਾਵੇ, ਇਸ ਪੰਜਾਬ ਦਾ ਭਲਾ ਨਾ ਹੋ ਜੇ ਬਾਕੀ ਪਾਰਟੀਆਂ ਦੇ IT cell ਵੱਲੋਂ, ਬਾਕੀ ਪਾਰਟੀ ਦੇ ਲੋਕਾਂ ਵੱਲੋਂ, ਕਿਉਂਕਿ ਅਗਰ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਆ ਜਾਂਦੀ ਹੈ ਤਾਂ ਸਿੱਖਾਂ ਪ੍ਰਤੀ ਕੰਮ ਹੋ ਹੀ ਰਹੇ ਆ, ਬਾਕੀ ਕਮਿਊਨਿਟੀਆਂ ਪ੍ਰਤੀ, ਐਸਸੀ ਭਾਈਚਾਰੇ ਪ੍ਰਤੀ, ਮਜ਼ਦੂਰਾਂ ਪ੍ਰਤੀ, ਕਿਸਾਨਾਂ ਪ੍ਰਤੀ, ਵਪਾਰੀਆਂ ਪ੍ਰਤੀ ਇੰਨੇ ਜ਼ਿਆਦਾ ਕੰਮ ਹੁੰਦੇ ਆ ਹਰੇਕ ਸਟੇਟ ਦੇ ਵਿੱਚ, ਤਾਂ ਇਹਨਾਂ ਨੂੰ ਡਰ ਹੈ ਕਿ ਭਾਰਤੀ ਜਨਤਾ ਪਾਰਟੀ ਕਿਤੇ ਪੰਜਾਬ ਦੇ ਵਿੱਚ ਆ ਨਾ ਜਾਵੇ, ਸਾਡਾ ਸੂਪੜਾ ਸਾਫ਼ ਹੋ ਜਾਣਾ। ਇਸ ਕਰਕੇ ਇਹੋ ਜਿਹੇ ਭਰਮ ਫੈਲਾਏ ਜਾਂਦੇ ਆ। ਸੱਚਾਈ ਚੈੱਕ ਕਰਨੀ ਚਾਹੀਦੀ ਹੈ ਹਰ ਇੱਕ ਸਿੱਖ ਨੂੰ ਵੀ, ਹਰ ਇੱਕ ਪੰਜਾਬੀ ਨੂੰ ਵੀ, ਕਿ ਭਾਰਤੀ ਜਨਤਾ ਪਾਰਟੀ ਨੇ ਸਾਡੀ ਕਮਿਊਨਿਟੀ ਵਾਸਤੇ ਕੀ ਕੀਤਾ, ਸਾਡੇ ਧਰਮ ਵਾਸਤੇ ਕੀ ਕੀਤਾ। ਝੂਠੇ ਸਿਰਫ ਕਮੈਂਟਸ ਦੇ ਉੱਪਰ ਜਾਂ ਝੂਠੇ ਭਰਮ ਫੈਲਾਉਣ ਦੇ ਉੱਪਰ ਆਪਾਂ ਨੂੰ ਯਕੀਨ ਨਹੀਂ ਕਰਨਾ ਚਾਹੀਦਾ।